ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਕੁਛ ਇਸ ਇਤਿਹਾਸ ਇਤਿਹਾਸ ਵਿਚਾਰ ਦੇ ਨਾਲ ਜੁੜਨਾ ਕਰੀਏ। ਜਿਸ ਤਰ੍ਹਾਂ ਪਿੱਛੇ ਆਪ ਜੀ ਨੇ ਇਤਿਹਾਸ ਸਰਵਣ ਕੀਤਾ, ਸਤਿਗੁਰੂ ਪਾਤਸ਼ਾਹ ਆਪਣਾ ਸਾਰਾ ਪਰਿਵਾਰ ਵਾਰ ਕੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਦੀ ਹੁੰਦੇ ਹੋਏ ਉੱਚ ਦਾ ਪੀਰ ਸਤਿਗੁਰੂ ਪਾਤਸ਼ਾਹ ਨੂੰ ਬਣਾ ਕੇ ਗਨੀ ਖਾਂ ਨਬੀ ਖਾਂ ਨਾਲ ਤਿੰਨ ਸਿੰਘ ਲੈ ਕੇ ਜਾ ਰਹੇ ਹੈ। ਰਸਤੇ ਵਿੱਚ ਮੁਗਲ ਫੌਜਾਂ ਵੀ ਪਿੱਛਾ ਕਰ ਰਹੀਆਂ ਹਨ, ਚੱਪੇ ਚੱਪੇ ਤੇ ਪਹਿਰੇ ਲੱਗੇ ਹੋਏ ਹਨ। ਜਿੱਥੇ ਵੀ ਕੋਈ ਪੁੱਛਦਾ ਤਾਂ ਉੱਥੇ ਪਹਿਲਾਂ ਹੀ ਗਨੀ ਖਾਂ ਨਬੀ ਖਾਂ ਘੜਿਆ ਘੜਾਇਆ ਜਵਾਬ ਅੱਗੋਂ ਦਿੰਦੇ ਹਨ। ਇਹ ਤਾਂ ਉੱਚ ਦੇ ਪੀਰ ਹਨ, ਆਪਦੀ ਮੌਜ ਦੇ ਵਿੱਚ ਫਿਰ ਰਹੇ ਹਨ, ਸਮੁੱਚੀ ਕਾਇਨਾਤ ਨੂੰ ਤਾਰਨ ਤਾਰਦੇ ਹੋਏ। ਇਸ ਤਰ੍ਹਾਂ ਇੱਕ ਚੌਂਕੀ ਉੱਤੇ ਪੁੱਛਗਿੱਛ ਕਰਦਿਆਂ ਫੌਜਦਾਰ ਨੂੰ ਕੁਝ ਸ਼ੱਕ ਪੈ ਗਿਆ। ਉਸਨੇ ਇਸ ਗੱਲ ਦੀ ਪਰਖ ਕਰਨ ਲਈ ਕਿ ਪੀਰ ਜੀ ਅਤੇ ਉਹਨਾਂ ਦੇ ਮੁਰੀਦ ਸੱਚਮੁੱਚ ਮੁਸਲਮਾਨ ਹੀ ਹਨ, ਉਹਨਾਂ ਨੂੰ ਆਪਣੇ ਨਾਲ ਖਾਣਾ ਖਾਣ ਦੀ ਦਾਵਤ ਦਿੱਤੀ। ਨਬੀ ਖਾਂ ਬੜਾ ਚਤਰ ਆਦਮੀ ਸੀ। ਉਸਨੇ ਝੱਟ ਹੀ ਗੱਲ ਬਣਾ ਲਈ ਕਿ ਸਾਨੂੰ ਤਾਂ ਤੁਹਾਡੀ ਦਾਵਤ ਮਨਜ਼ੂਰ ਹੈ, ਪਰ ਪੀਰ ਜੀ ਨੇ ਰੋਜ਼ਾ ਰੱਖਿਆ ਹੋਇਆ ਹੈ, ਇਸ ਕਰਕੇ ਉਹ ਖਾਣਾ ਨਹੀਂ ਖਾਣਗੇ।
ਪੰਜਾਂ ਸੇਵਕਾਂ ਨੇ ਮੁਗਲ ਸਿਪਾਹੀਆਂ ਨਾਲ ਬੈਠ ਕੇ ਖਾਣਾ ਖਾ ਲਿਆ, ਪਰ ਮੁਗਲ ਫੌਜਦਾਰ ਦਾ ਸ਼ੱਕ ਫਿਰ ਵੀ ਦੂਰ ਨਾ ਹੋਇਆ। ਉਸਨੇ ਕਾਜੀ ਪੀਰ ਮੁਹੰਮਦ ਨੂੰ ਉੱਚ ਦੇ ਪੀਰ ਦੀ ਪਛਾਣ ਕਰਨ ਲਈ ਸੱਦ ਭੇਜਿਆ। ਪੀਰ ਮੁਹੰਮਦ ਜੀ ਗੁਰੂ ਸਾਹਿਬ ਜੀ ਨੂੰ ਛੋਟੇ ਹੁੰਦਿਆਂ ਹੀ ਅਨੰਦਪੁਰ ਸਾਹਿਬ ਵਿਖੇ ਫਾਰਸੀ ਪੜ੍ਹਾਇਆ ਕਰਦੇ ਸਨ। ਉਹ ਗੁਰੂ ਜੀ ਦੇ ਨਾਲ ਬੜਾ ਸਨੇਹ ਤੇ ਸ਼ਰਧਾ ਰੱਖਦੇ ਸਨ। ਪੀਰ ਮੁਹੰਮਦ ਉਹਨਾਂ ਨੂੰ ਗੁਰੂ ਜੀ ਵੱਲ ਗਹੁ ਨਾਲ ਉਹਨਾਂ ਨੇ ਗੁਰੂ ਜੀ ਵੱਲ ਤੱਕਿਆ, ਪਛਾਣ ਕੀਤੀ ਤੇ ਮਿੱਠਾ ਮਿੱਠਾ ਮੁਸਕਰਾਏ। ਫਿਰ ਉਹ ਮੁਗਲ ਅਧਿਕਾਰੀਆਂ ਵੱਲ ਤੱਕ ਕੇ ਰਤਾ ਕੁ ਰੋਹਬ ਨਾਲ ਬੋਲੇ। ਪੀਰ ਮੁਹੰਮਦ ਰੋਹਬ ਦੇ ਨਾਲ ਬੋਲੇ, ਕਹਿਣ ਲੱਗੇ, ਆਪ ਉੱਚ ਦੇ ਆਪ ਉੱਚ ਦੇ ਪੀਰ ਹਨ, ਤੁਸੀਂ ਉਹਨਾਂ ਤੇ ਸ਼ੱਕ ਕਰਕੇ ਚੰਗਾ ਨਹੀਂ ਕੀਤਾ। ਪੀਰ ਸਾਹਿਬ ਬੜੇ ਕਰਨੀ ਵਾਲੇ ਹਨ, ਉਹ ਤੁਹਾਡੇ ਤੇ ਬੜੇ ਨਾਰਾਜ਼ ਹਨ। ਮੁਸਲਮਾਨ ਲੋਕ ਪੀਰਾਂ ਫਕੀਰਾਂ ਤੇ ਬੜੀ ਅਕੀਦਤ ਸ਼ਰਧਾ ਰੱਖਦੇ ਹਨ। ਉਹਨਾਂ ਨੂੰ ਕਰਨੀ ਵਾਲੇ ਜਾਣ ਕੇ ਉਹਨਾਂ ਪਾਸੋਂ ਡਰਦੇ ਵੀ ਹਨ। ਮੁਗਲ ਫੌਜਦਾਰ ਵੀ ਪੀਰ ਸਾਹਿਬ ਦੀ ਨਾਰਾਜ਼ਗੀ ਦੀ ਗੱਲ ਸੁਣ ਕੇ ਸਹਿਮ ਗਿਆ। ਉਹ ਆਪ ਗੁਰੂ ਜੀ ਦੇ ਕੋਲ ਆਇਆ ਤੇ ਹੱਥ ਬੰਨ੍ਹ ਕੇ ਆਪਣੀ ਗਲਤੀ ਦੀ ਮੁਆਫੀ ਮੰਗਣ ਲੱਗਾ ਫੌਜਦਾਰ। ਫਿਰ ਉਸਨੇ ਪੀਰ ਸਾਹਿਬ ਤੇ ਉਹਨਾਂ ਦੇ ਸੇਵਕਾਂ ਨੂੰ ਆਦਰ ਸਤਿਕਾਰ ਨਾਲ ਅਗਾਂਹ ਤੋਰ ਦਿੱਤਾ। ਗੁਰੂ ਜੀ ਉੱਚ ਦੇ ਪੀਰ ਦੇ ਰੂਪ ਵਿੱਚ ਹੇਹਰ ਜ਼ਿਲ੍ਹਾ ਲੁਧਿਆਣਾ ਪੁੱਜੇ। ਹੇਹਰ ਪਿੰਡ ਜ਼ਿਲ੍ਹਾ ਲੁਧਿਆਣਾ, ਉੱਥੇ ਪੁੱਜੇ। ਇੱਥੇ ਮਹੰਤ ਕਿਰਪਾਲ ਦਾਸ ਨੇ ਆਪਦੀ ਬੜੇ ਪ੍ਰੇਮ ਭਾਵ ਨਾਲ ਸੇਵਾ ਕੀਤੀ। ਇਹ ਉਹ ਸੂਰਮਾ ਸੀ ਜਿਸ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਪਠਾਣ ਸੈਨਾਪਤੀ ਹਯਾਤ ਖਾਨ ਨੂੰ ਭੰਗ ਦੇ ਘੋਟਣੇ ਦੇ ਨਾਲ ਹੀ ਪਾਰ ਬੁਲਾਇਆ ਸੀ। ਇਹ ਉਹ ਮਹੰਤ ਸੀ ਕਿਰਪਾਲ ਦਾਸ, ਭੰਗ ਘੋਟਣ ਵਾਲੇ ਘੋਟਣੇ ਦੇ ਨਾਲ ਹੀ ਹਯਾਤ ਖਾਨ ਨੂੰ ਪਾਰ ਬੁਲਾਇਆ। ਨਬੀ ਖਾਂ ਤੇ ਗਨੀ ਖਾਂ ਵੀ ਕੁਝ ਦਿਨ ਉੱਥੇ ਠਹਿਰੇ। ਫਿਰ ਗੁਰੂ ਜੀ ਨੇ ਮੁਨਾਸਬ ਸਮਝਿਆ, ਯਾਨੀ ਕਿ ਠੀਕ ਸਮਝਿਆ ਕਿ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇ ਵੀ ਹੁਣ ਠੀਕ ਹੈ ਸਾਰਾ ਮਾਹੌਲ। ਸੋ ਆਪ ਨੇ ਦੋਹਾਂ ਭਰਾਵਾਂ ਨੂੰ ਘਰ ਪਰਤਣ ਜਾਣ ਦੀ ਆਗਿਆ ਕੀਤੀ, ਨਬੀ ਖਾਂ ਤੇ ਗਨੀ ਖਾਂ ਨੂੰ। ਜਾਣ ਸਮੇਂ ਉਹਨਾਂ ਦੀ ਸ਼ਰਧਾ ਤੇ ਸੇਵਾ ਤੋਂ ਪ੍ਰਸੰਨ ਹੋ ਕੇ ਸਤਿਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਇੱਕ ਜੋੜਾ ਸੋਨੇ ਦੇ ਕੜੇ ਅਤੇ ਨਾਲ ਇੱਕ ਹੁਕਮਨਾਮਾ ਲਿਖ ਕੇ ਦਿੱਤਾ। ਉਸ ਵਿੱਚ ਆਪ ਨੇ ਸਿੱਖ ਸੰਗਤਾਂ ਨੂੰ ਲਿਖਿਆ ਉਸ ਹੁਕਮਨਾਮੇ ਦੇ ਵਿੱਚ ਕਿ ਇਹਨਾਂ ਦੋਹਾਂ ਭਰਾਵਾਂ ਨੇ ਸਾਡੀ ਸੇਵਾ ਕੀਤੀ ਹੈ, ਤੁਸੀਂ ਇਸ ਸੇਵਾ ਦਾ ਉਪਕਾਰ ਮੰਨਣਾ ਤੇ ਯੋਗ ਫਲ ਦੇਣਾ। ਮਹੰਤ ਕਿਰਪਾਲ ਦਾਸ ਸੂਰਮਾ ਤੇ ਨਿਰਭੈ ਯੋਧਾ ਸੀ, ਪਰ ਹੁਣ ਵਿਲਾਸਤਾ ਵਿੱਚ ਪੈ ਕੇ ਤੇ ਜੀਵਨ ਦੇ ਮੋਹ ਕਾਰਨ ਕਾਇਰ ਤੇ ਡਰਾਕਲ ਬਣ ਗਿਆ। ਮੋਹ ਪੈ ਗਿਆ ਜੀਵਨ ਦਾ। ਪਹਿਲਾਂ ਬੜਾ ਤਕੜਾ ਸੂਰਮਾ ਸੀ ਤੇ ਹੁਣ ਜਦੋਂ ਮੋਹ ਪੈ ਜਾਂਦਾ ਹੈ, ਆਮ ਗੱਲ ਹੈ, ਉਦੋਂ ਫਿਰ ਡਰ ਹੁੰਦਾ ਹੀ ਹੈ। ਤਾਂ ਮੋਹ ਦੇ ਕਾਰਨ ਡਰਾਕਲ ਬਣ ਗਿਆ ਸੀ। ਸਤਿਗੁਰੂ ਜੀ ਉਸ ਦੇ ਪਾਸ ਠਹਿਰੇ ਤਾਂ ਉਸ ਦੇ ਦਿਲ ਨੂੰ ਤੋਖਲਾ ਲੱਗ ਗਿਆ, ਯਾਨੀ ਕਿ ਚਿੰਤਾ ਲੱਗ ਗਈ ਕਿ ਸ਼ਾਹੀ ਫੌਜਾਂ ਗੁਰੂ ਜੀ ਨੂੰ ਜਗ੍ਹਾ ਜਗ੍ਹਾ ਲੱਭਦੀਆਂ ਫਿਰਦੀਆਂ ਹਨ, ਕਿਤੇ ਇੱਧਰ ਨਾ ਆ ਨਿਕਲਣ, ਮੈਂ ਮਾਰਿਆ ਜਾਵਾਂਗਾ। ਇਸ ਕਰਕੇ ਉਹ ਕੁਝ ਦਿਨ ਦੀ ਸੇਵਾ ਤੋਂ ਮਗਰੋਂ ਕੰਨੀ ਕਤਰਾਉਣ ਲੱਗਾ। ਇਸ 'ਤੇ ਸਤਿਗੁਰਾਂ ਨੇ ਅਪ੍ਰਸੰਨ ਹੋ ਕੇ ਫਰਮਾਇਆ, ਯਾਨੀ ਕਿ ਨਾਰਾਜ਼ ਹੋ ਕੇ ਫਰਮਾਇਆ ਕਿ ਤੂੰ ਮੁਗਲਾਂ ਤੋਂ ਡਰ ਰਿਹਾ ਜਾਪਦਾ। ਕਿਰਪਾਲ ਮਹੰਤ ਦਾਸ, ਤੂੰ ਮੁਗਲਾਂ ਤੋਂ ਡਰ ਰਿਹਾ ਇਉਂ ਜਾਪਦਾ ਕਿ ਤੇਰਾ ਸਾਡੇ 'ਤੇ ਸਿਦਕ ਨਹੀਂ ਰਿਹਾ।
ਇਸ ਲਈ ਤੂੰ ਮੁਗਲਾਂ ਤੋਂ ਸਦਾ ਭੈ ਖਾਂਦਾ ਰਹੇਂਗਾ, ਤੂੰ ਡਰਦਾ ਹੀ ਰਹੇਂਗਾ ਤੇ ਮੁਗਲ ਤੈਨੂੰ ਦੁਖੀ ਕਰਨਗੇ। ਅਗਲੀ ਭਲਕ ਸਤਿਗੁਰੂ ਜੀ ਇੱਥੋਂ ਅਗਾਂਹ ਚੱਲ ਪਏ। ਲੰਮੇ ਪੈਂਡੇ ਹੁੰਦੇ ਹੋਏ ਸਾਹਿਬ ਜੀ ਰਾਏਕੋਟ ਵੱਲ ਚਲੇ। ਰਾਏਕੋਟ ਦਾ ਚੌਧਰੀ ਕੱਲਾ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ। ਚੌਧਰੀ ਨਾਮ ਕੱਲਾ ਸੀ, ਕੱਲਾ ਕੱਲਾ ਜਿਹੜਾ ਚੌਧਰੀ ਸੀ, ਇਹ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ, ਬੜੀ ਸ਼ਰਧਾ ਰੱਖਦਾ ਸੀ। ਤਾਂ ਉਹ ਸਤਿਗੁਰਾਂ ਦਾ ਆਉਣਾ ਸੁਣ ਕੇ ਅੱਗੇ ਜਾ ਕੇ ਮਿਲਿਆ ਅਤੇ ਬੜੇ ਸਤਿਕਾਰ ਨਾਲ ਸਤਿਗੁਰੂ ਪਾਤਸ਼ਾਹ ਜੀ ਨੂੰ ਆਪਣੇ ਨਿਵਾਸ 'ਤੇ ਲੈ ਆਇਆ। ਇਸ ਨੇ ਬੜੀ ਸ਼ਰਧਾ ਨਾਲ ਸਤਿਗੁਰਾਂ ਦੀ ਸੇਵਾ ਟਹਿਲ ਕੀਤੀ। ਸਤਿਗੁਰੂ ਜੀ ਦੇ ਕਹਿਣ 'ਤੇ ਰਾਏ ਕਲਾਂ ਨੇ ਆਪਣੇ ਮਾਹੀ ਨੂਰੇ ਨੂੰ ਸਰਹਿੰਦ ਭੇਜਿਆ ਕਿ ਸਤਿਗੁਰਾਂ ਦੇ ਮਾਤਾ ਜੀ ਤੇ ਦੋ ਛੋਟੇ ਸਾਹਿਬਜ਼ਾਦੇ ਬਾਰੇ ਪਤਾ ਕਰਕੇ ਆਵੇ। ਸਰਹਿੰਦ ਭੇਜਿਆ ਮਾਹੀ ਨੂਰੇ ਨੂੰ। ਰਾਏ ਕਲਾਂ ਨੇ ਆਪਣਾ ਜਿਹੜਾ ਉਹਦਾ ਮਾਹੀ ਨੂਰਾ ਸੀ, ਉਹਨੂੰ ਸਤਿਗੁਰੂ ਪਾਤਸ਼ਾਹ ਦੇ ਕਹਿਣ 'ਤੇ ਵੀ ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਛੋਟੇ ਲਾਲਾਂ ਦਾ ਪਤਾ ਕਰਕੇ ਆਵੇ, ਕਿਸੇ ਨੂੰ ਭੇਜੋ। ਤਾਂ ਫਿਰ ਇਹਨੂੰ ਭੇਜਿਆ। ਨੂਰਾ ਮਾਹੀ ਘੋੜੇ 'ਤੇ ਸਰਹਿੰਦ ਵੱਲ ਚੱਲਿਆ, ਪਰ ਉਸ ਨੂੰ ਸਰਹਿੰਦ ਪਹੁੰਚਣ ਦੀ ਲੋੜ ਨਾ ਪਈ। ਮੁਗਲ ਫੌਜ ਦੀਆਂ ਜਿਹੜੀਆਂ ਟੁਕੜੀਆਂ ਸਤਿਗੁਰੂ ਜੀ ਨੂੰ ਫੜਨ ਲਈ ਸਾਰੇ ਪਾਸੇ ਗਸ਼ਤ ਲਾਉਂਦੀਆਂ ਫਿਰਦੀਆਂ ਸਨ, ਉਹਨਾਂ ਸਿਪਾਹੀਆਂ ਵਿੱਚੋਂ ਇੱਕ ਉਸ ਦਾ ਸੰਬੰਧੀ ਮਿਲ ਪਿਆ, ਜਾਣ ਪਛਾਣ ਵਾਲਾ। ਉਸ ਦੀ ਜ਼ਬਾਨੀ ਉਸ ਨੇ ਸਾਹਿਬਜ਼ਾਦੇ ਤੇ ਮਾਤਾ ਜੀ ਦੇ ਨਾਲ ਸਰਹਿੰਦ ਵਿਖੇ ਜੋ ਹੋਣੀ ਵਾਪਰੀ ਸੀ, ਉਸ ਦਾ ਪੂਰਾ ਹਾਲ ਪਤਾ ਕਰ ਲਿਆ। ਉਹਨੇ ਸੁਣਾਇਆ ਵੀ ਇਉਂ ਇਉਂ ਸਾਰਾ ਸਰਹਿੰਦ ਮਾਤਾ ਜੀ ਦੇ ਨਾਲ, ਸਾਹਿਬਜ਼ਾਦਿਆਂ ਦੇ ਨਾਲ ਹੋਇਆ ਜੋ। ਉਸ ਘੋਰ ਦੁਖਾਂਤ ਨੂੰ ਸੁਣ ਕੇ ਮਾਹੀ ਦਾ ਦਿਲ ਕੰਬ ਗਿਆ। ਭਰੇ ਮਨ ਨਾਲ ਉਹ ਵਾਪਸ ਆਇਆ ਤੇ ਸਤਿਗੁਰਾਂ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਮਾਤਾ ਜੀ ਦੇ ਸਰੀਰ ਤਿਆਗਣ ਦਾ ਦਰਦ ਭਰਿਆ ਹਾਲ ਸੁਣਾਇਆ। ਜਦੋਂ ਮਾਹੀ ਨੇ ਇਹ ਵਾਰਤਾ ਸਤਿਗੁਰਾਂ ਨੂੰ ਸੁਣਾਈ ਤਾਂ ਸਤਿਗੁਰੂ ਪਾਤਸ਼ਾਹ ਜੀ ਉਸ ਸਮੇਂ ਤਲਵਾਰ ਦੇ ਨੋਕ ਦੇ ਨਾਲ, ਜਾਂ ਕਈ ਇਤਿਹਾਸਕਾਰ ਲਿਖਦੇ ਤੀਰ ਦੇ ਨਾਲ, ਨੋਕ ਨਾਲ ਇੱਕ ਕਾਹੀਂ ਦੇ ਬੂਟੇ ਦੀ ਜੜ੍ਹ ਨੂੰ ਖੁਰਚ ਰਹੇ ਸਨ। ਕਾਹੀਂ ਦੇ ਬੂਟੇ ਦੀ ਜੜ੍ਹ ਨੂੰ ਖੁਰਚ ਰਹੇ ਸੀ ਜਦੋਂ ਇਹ ਸਾਰੀ ਵਾਰਤਾ ਸੁਣਾਈ ਵੀ ਸਰਹਿੰਦ ਮਾਤਾ ਜੀ ਨਾਲ, ਛੋਟੇ ਲਾਲਾਂ ਨਾਲ ਇਉਂ ਇਉਂ ਤਸੀਹੇ ਦੇ ਕੇ ਸਾਰਾ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਹ ਸਾਰੀ ਵਾਰਤਾ ਸੁਣਾਈ। ਸੁਣਾ ਰਹੇ ਸੀ ਤੇ ਜਦੋਂ ਤੇ ਸਤਿਗੁਰੂ ਪਾਤਸ਼ਾਹ ਉਹ ਬੂਟੇ ਦੀ ਜੜ੍ਹ ਕਾਹੀਂ ਦੇ ਦੀ ਖੁਰਚ ਰਹੇ ਸੀ। ਜਦੋਂ ਵਾਰਤਾ ਪੂਰੀ ਹੋਈ ਤਾਂ ਆਪ ਜੀ ਨੇ ਮਾਹੀ ਤੋਂ ਪੁੱਛਿਆ, ਮਲੇਰੀਏ ਸਰਦਾਰ ਤੋਂ ਬਿਨਾਂ, ਮਲੇਰੀਆ ਯਾਨੀ ਕਿ ਮਲੇਰਕੋਟਲੇ ਵਾਲਾ ਸਰਦਾਰ, ਉਹਨੇ ਹਾਅ ਦਾ ਨਾਅਰਾ ਮਾਰਿਆ ਸੀ ਨਾ ਵੀ ਮੈਂ ਬਦਲਾ ਇਹਨਾਂ ਤੋਂ ਨਹੀਂ ਲੈਣਾ, ਇਹਨਾਂ ਦਾ ਕੋਈ ਦੋਸ਼ ਨਹੀਂ ਹੈ, ਇਸ ਕਰਕੇ ਹਾਅ ਦਾ ਨਾਅਰਾ ਮਾਰਿਆ ਸੀ ਤੇ ਉੱਠ ਕੇ ਚਲਿਆ ਗਿਆ ਸੀ ਵੀ ਇਹ ਕਹਿਰ ਹੈ, ਸ਼ਰ੍ਹਾ ਦੇ ਉਲਟ ਹੈ ਜਿਹੜਾ ਤੁਸੀਂ ਕਰ ਰਹੇ ਹੋ ਇਹਨਾਂ ਨੂੰ। ਕਹਿੰਦੇ ਸਤਿਗੁਰੂ ਪਾਤਸ਼ਾਹ ਨੇ ਪੁੱਛਿਆ ਵੀ ਉਸ ਮਲੇਰੀਏ ਸਰਦਾਰ ਤੋਂ ਬਿਨਾਂ ਕਚਹਿਰੀ ਦੇ ਵਿੱਚ ਕਿਸੇ ਹੋਰ ਨੇ ਬੱਚਿਆਂ ਦੀ ਹਮਾਇਤ ਕੀਤੀ ਸੀ ਕਿ ਨਹੀਂ? ਤਾਂ ਮਾਹੀ ਨੇ ਨਹੀਂ ਦੇ ਵਿੱਚ ਉੱਤਰ ਦਿੱਤਾ ਵੀ ਨਹੀਂ। ਤਦ ਸਾਹਿਬ ਜੀ ਨੇ, ਸਤਿਗੁਰੂ ਪਾਤਸ਼ਾਹ ਨੇ ਤਲਵਾਰ ਦੇ ਨਾਲ ਕਾਹੀਂ ਦੇ ਬੂਟੇ ਨੂੰ ਜੜ੍ਹੋਂ ਉਖਾੜ ਕੇ ਬਚਨ ਕੀਤਾ ਕਿ ਮਲੇਰ ਕੋਟੀ ਕੋਟੀਏ ਸਰਦਾਰ ਤੋਂ ਬਿਨਾਂ ਸਭਨਾਂ ਮੁਗਲਾਂ ਦੀ ਜੜ੍ਹ ਇਸ ਬੂਟੇ ਦੇ ਵਾਂਗ ਪੱਟੀ ਜਾਵੇਗੀ। ਜਿਸ ਸਰਹਿੰਦ ਸ਼ਹਿਰ ਦੇ ਵਿੱਚ ਅਜਿਹੇ ਅਣਮਨੁੱਖੀ ਅੱਤਿਆਚਾਰ ਹੋਏ ਹਨ, ਉਸ ਦੀ ਇੱਟ ਦੇ ਨਾਲ ਇੱਟ ਖੜਕ ਜਾਵੇਗੀ।
ਅੱਜ ਤੋਂ ਇਹ ਗੁਰੂ ਮਾਰੀ ਸਰਹਿੰਦ ਹੋਊਗੀ। ਮਾਹੀ ਨੇ ਹੋਰ ਦੱਸਿਆ ਕਿ ਬਾਬਾ ਫੂਲ ਜੋ ਗੁਰੂ ਘਰ ਦਾ ਸੇਵਕ ਪ੍ਰੇਮੀ ਸੀ, ਉਸ ਦਾ ਪੁੱਤਰ ਤਰਲੋਕ ਸਿੰਘ ਸਰਕਾਰੀ ਮਾਮਲਾ ਤਾਰਨ ਸਰਹਿੰਦ ਆਇਆ ਸੀ। ਉਸਨੇ ਜਦੋਂ ਇਸ ਸਾਕੇ ਦੀ ਖਬਰ ਸੁਣੀ ਤਾਂ ਉਸੇ ਵੇਲੇ ਕਚਹਿਰੀ ਪਹੁੰਚਿਆ ਤੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀਆਂ ਮ੍ਰਿਤਕ ਦੇਹਾਂ ਪ੍ਰਾਪਤ ਕਰਕੇ ਬੜੇ ਸਤਿਕਾਰ ਦੇ ਨਾਲ ਉਹਨਾਂ ਦਾ ਸੰਸਕਾਰ ਕੀਤਾ। ਮੁਗਲ ਹਾਕਮਾਂ ਨੂੰ ਪਤਾ ਲੱਗਾ ਕਿ ਮਾਤਾ ਜੀ ਬਹੁਤ ਸਾਰਾ ਧਨ, ਉਧਰ ਗੰਗੂ ਦੀ ਭਿਆਨਕ ਮੌਤ ਹੁਣ ਹੋਊਗੀ। ਮੁਗਲ ਹਾਕਮਾਂ ਨੂੰ ਜਦੋਂ ਪਤਾ ਲੱਗਿਆ ਕਿ ਮਾਤਾ ਜੀ ਬਹੁਤ ਸਾਰਾ ਧਨ ਤੇ ਜੇਵਰ ਅਨੰਦਪੁਰ ਸਾਹਿਬ ਤੋਂ ਲਿਆਏ ਸਨ, ਉਹ ਸਾਰਾ ਧਨ ਨੀਚ ਗੰਗੂ ਨੇ ਸਾਂਭ ਲਿਆ। ਉਹਨਾਂ ਨੇ ਉਹ ਧਨ ਗੰਗੂ ਤੋਂ ਮੰਗਿਆ ਵੀ ਲਿਆ ਧਨ ਕਿੱਥੇ ਉਹ? ਗੰਗੂ ਨੇ ਜੋ ਕੁਛ ਸੀ ਉਹ ਸਾਰਾ ਘਰ ਜ਼ਮੀਨ ਦੇ ਵਿੱਚ ਦੱਬ ਦਿੱਤਾ ਸੀ, ਜਿਹੜਾ ਉਹ ਧਨ ਸੀ, ਪੋਟਲੀ ਸੀ। ਤਾਂ ਪਰ ਜਦੋਂ ਜ਼ਮੀਨ ਪੁੱਟੀ ਗਈ ਤਾਂ ਉੱਥੋਂ ਕੁਝ ਵੀ ਨਾ ਨਿਕਲਿਆ। ਚੋਰੀ ਕਰਕੇ ਉਹ ਧਨ ਦੱਬ ਦਿੱਤਾ ਸੀ, ਪਰ ਜਿੱਥੇ ਦੱਬਿਆ ਸੀ ਉੱਥੋਂ ਕੁਝ ਵੀ ਨਾ ਨਿਕਲਿਆ। ਸਿਪਾਹੀਆਂ ਨੇ ਗੰਗੂ ਨੂੰ ਬੜੀ ਮਾਰ ਮਾਰੀ ਤੇ ਹਾਕਮ ਦੇ ਹੁਕਮ ਨਾਲ ਉਸ ਨੂੰ ਬੰਦੀਖਾਨੇ ਪਾ ਦਿੱਤਾ। ਉਸ ਪਾਪੀ ਦੀ ਮੌਤ ਬੰਦੀਖਾਨੇ ਦੇ ਵਿੱਚ ਬੁਰੇ ਹਾਲੀਂ ਹੋਈ। ਕੁਝ ਸਮਾਂ ਰਾਏ ਕਲਾਂ ਕੋਲ ਠਹਿਰਨ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਜੀ ਉੱਥੋਂ ਵਿਦਾ ਹੋਏ। ਵਿਦਾਇਗੀ ਸਮੇਂ ਗੁਰੂ ਜੀ ਨੇ ਰਾਏ ਕਲਾਂ ਨੂੰ ਇੱਕ ਕਿਰਪਾਨ ਬਖਸ਼ੀ ਅਤੇ ਕਿਹਾ ਕਿ ਸਾਡੀ ਇਹ ਕਿਰਪਾਨ ਆਪਣੇ ਕੋਲ ਰੱਖ, ਜਦ ਤੱਕ ਤੂੰ ਤੇ ਤੇਰਾ ਪਰਿਵਾਰ ਇਸ ਦਾ ਸਤਿਕਾਰ ਕਰੋਗੇ ਤੁਹਾਡਾ ਰਾਜ ਭਾਗ ਕਾਇਮ ਰਹੇਗਾ ਤੇ ਵੈਰੀ ਤੁਹਾ ਤੁਹਾਡੇ ਤੋਂ ਘਬਰਾਉਂਦਾ ਰਹੇਗਾ, ਡਰਦਾ ਰਹੇਗਾ।
ਚੌਧਰੀ ਕਲਾ ਨੇ ਦੋਹਾਂ ਹੱਥਾਂ ਤੇ ਕਿਰਪਾਨ ਲੈ ਕੇ ਕਿਹਾ, ਸਤਿਗੁਰੂ ਜੀਓ, ਇਸ ਦਾ ਕਦੀ ਅਨਾਦਰ ਨਹੀਂ ਹੋਵੇਗਾ, ਸਤਿਕਾਰ ਕਰਾਂਗੇ। ਇਹ ਕਹਿ ਕੇ ਉਸਨੇ ਕਿਰਪਾਨ ਨੂੰ ਨਮਸਕਾਰ ਕੀਤੀ ਅਤੇ ਉਸ ਨੂੰ ਆਪਣੇ ਮੱਥੇ ਦੇ ਨਾਲ ਲਾ ਕੇ ਤੇ ਅਦਬ ਦੇ ਸਤਿਕਾਰ ਦੇ ਨਾਲ ਉਹ ਕਿਰਪਾਨ ਰੱਖ ਲਈ। ਸੋ ਇਸ ਤੋਂ ਅੱਗੇ ਜੋ ਵਿਚਾਰ ਹੈ ਉਹ ਆਪਾਂ ਕੱਲ੍ਹ ਦੇ ਸਮੇਂ ਦੇ ਵਿੱਚ ਕਰਾਂਗੇ। ਕੱਲ੍ਹ ਦੇ ਵਿੱਚ ਸ਼ਮੀਰ ਤੇ ਲਖਵੀਰ ਦੀ ਬਹਾਦਰੀ, ਉਹਦੇ ਬਾਰੇ ਕਿਵੇਂ ਉਹਨਾਂ ਦੀ ਬਹਾਦਰੀ ਹੈ, ਕੀ ਇਤਿਹਾਸ ਹੈ ਉਹਨਾਂ ਦਾ, ਉਹਦੇ 'ਤੇ ਕੱਲ੍ਹ ਦੇ ਸਮੇਂ ਦੇ ਵਿੱਚ ਅੰਮ੍ਰਿਤ ਵੇਲੇ ਇਸੇ ਟਾਈਮ ਇਤਿਹਾਸ ਵਿਚਾਰ ਹੋਵੇਗੀ। ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਨੂੰ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।